ਹਾਂਜੀ, ਇਹ ਨਗਾਰੇ ਨੇ ਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਹੁਣ ਦਰਸ਼ਨ ਕਰ ਰਹੇ ਹੋ, ਜਿਸ ਪ੍ਰਕਾਰ ਪਹਿਲਾਂ ਵੀਡੀਓ ਦੇ ਵਿੱਚ ਗੱਲ ਕੀਤੀ ਹੈ ਕਿ ਇਸ ਪਾਵਨ ਸਥਾਨ ਦੇ ਉੱਤੇ ਛੇ ਨਗਾਰੇ ਜੋ ਸਾਡੇ ਕੋਲ ਮੌਜੂਦ ਨੇ ਜੀ। ਤੇ ਸਾਧ ਸੰਗਤ ਜੀ, ਇਹ ਜਿਹੜੇ ਛੇ ਨਗਾਰੇ ਨੇ, ਉਹ ਇੱਥੇ ਮੌਜੂਦ ਨੇ। ਦੋ ਨਗਾਰੇ ਛੋਟੇ ਨੇ ਜੀ, ਦੋ ਨਗਾਰੇ ਦਰਮਿਆਨੇ ਨੇ, ਜਿਨ੍ਹਾਂ ਨੂੰ ਦਰਮਿਆਨੇ ਆਕਾਰ ਦਾ ਕਿਹਾ, ਔਰ ਦੋ ਨਗਾਰੇ ਜਿਹੜੇ ਨੇ ਉਹ ਵੱਡੇ ਨੇ। ਇਹਨਾਂ ਨਗਾਰਿਆਂ ਨੂੰ ਆਪ ਜੀ ਵੇਖ ਸਕਦੇ ਹੋ ਕਿ ਇਹਨਾਂ ਦੀ ਕਢਾਈ, ਇਹ ਲੋਹੇ ਦਾ ਖੋਲ ਹੈ ਜੀ, ਅੱਜ ਕੱਲ੍ਹ ਵਾਂਗੂ ਲੱਕੜ ਦੇ ਨਹੀਂ, ਲੋਹੇ ਦੇ ਖੋਲ ਨੇ। ਉਸੇ ਪ੍ਰਕਾਰ ਦੀ ਪੁਰਾਤਨ ਖੱਲ ਹੈ। ਇਹਨਾਂ ਨੂੰ ਵਜਾਉਣ ਦਾ ਹੁਕਮ ਨਹੀਂ ਹੈ। ਹਾਂਜੀ, ਇਹਨਾਂ ਨੂੰ ਵਜਾਉਣ ਦਾ ਬਿਲਕੁਲ ਵੀ ਹੁਕਮ ਨਹੀਂ ਕਿ ਕਿਉਂਕਿ ਮਹਾਰਾਜ ਦੇ ਸਮੇਂ ਵੱਜਦੇ ਹੁੰਦੇ ਸੀ। ਤੇ ਇਹ ਵੀ ਖਿਆਲ ਹੈ ਜੋ ਨਿਹੰਗ ਸਿੰਘਾਂ ਦੇ ਵਿੱਚ ਕਿ ਜਦੋਂ 96 ਕਰੋੜ ਫੌਜਾਂ ਆਉਣਗੀਆਂ, ਉਦੋਂ ਫਿਰ ਇਹ ਨਗਾਰੇ ਉਹ ਵੱਜਣਗੇ। ਜਿਵੇਂ ਮਹਾਰਾਜ ਆਪਣੀ ਬਾਣੀ ਵਿੱਚ ਕਹਿੰਦੇ, "ਭਲ ਭਾਗ ਪਿਆ ਹਰ ਸੰਭਲ ਗਿਆ, ਹਰ ਜੂ ਹਰਮੰਦਰ ਆਵਾਂਗੇ।" ਫਿਰ ਉਸ ਵੇਲੇ ਇਹ ਨਗਾਰੇ ਵੱਜਣਗੇ। ਇਹਨਾਂ ਨੂੰ ਛੁਤਰੀ ਨਗਾਰੇ ਕਿਹਾ ਜਾਂਦਾ, ਛੋਟੇ ਨਗਾਰੇ ਨੇ ਜਿਹੜੇ ਊਂਠਾਂ ਦੇ ਉੱਪਰ ਜਾਂ ਘੋੜਿਆਂ ਦੇ ਉੱਪਰ ਰੱਖ ਕੇ ਵਜਾਏ ਜਾਂਦੇ ਸੀ।
ਅੱਛਾ, ਛੁਤਰੀ ਨਗਾਰੇ ਨਾ?
ਹਾਂਜੀ, ਹਾਂਜੀ।
ਜੋ ਕਵੀ ਸੰਤੋਖ ਸਿੰਘ ਜੀ ਨੇ ਇਤਿਹਾਸ ਵਿੱਚ ਜ਼ਿਕਰ ਵੀ ਛੁਤਰੀ ਨਗਾਰਿਆਂ ਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਹਾਂਜੀ, ਇਹ ਉਹ ਨਗਾਰੇ ਨੇ ਜੀ। ਹਾਂਜੀ, ਇਹ ਨਗਾਰੇ ਨੇ ਜਿਹੜੇ ਦਰਮਿਆਨੇ ਨਗਾਰੇ ਜੋ ਲੰਗਰਾਂ ਵੇਲੇ ਵਜਾਏ ਜਾਂਦੇ ਸੀ ਜੀ। ਜਦੋਂ ਲੰਗਰ ਤਿਆਰ ਹੋ ਜਾਂਦਾ ਸੀ, ਫਿਰ ਨਗਾਰੇ ਦੇ ਉੱਤੇ ਚੋਭਾ ਮਾਰ ਕੇ ਕਹਿੰਦੇ, "ਨੰਗਾ ਭੁੱਖਾ ਹੋਵੇ ਕੋਈ, ਆਓ ਦੇਗ ਤਿਆਰ ਗੁਰ ਹੋਈ।" ਤੇ ਭਾਈ ਦੇਗਾਂ, ਕੜਾਹ ਪ੍ਰਸ਼ਾਦ, ਲੰਗਰ ਉਹ ਤਿਆਰ ਹੋ ਗਿਆ ਤੇ ਆ ਕੇ ਛਕ ਸਕਦੇ ਹੋ ਜੀ। ਹਾਂਜੀ, ਤੇ ਇੱਥੇ ਆਓ ਅੱਗੇ, ਆਪ ਜੀ ਵੇਖ ਸਕਦੇ ਹੋ, ਇਹ ਜਿਹੜੇ ਇਹ ਵੱਡੇ ਨਗਾਰੇ ਨੇ ਜੀ। ਇਹ ਦੋ ਨਗਾਰੇ ਸਾਡੇ ਕੋਲ ਇਹ ਵੱਡੇ ਨੇ। ਬਿਲਕੁਲ ਇਹਨਾਂ ਦੀ ਕਢਾਈ ਵੇਖ ਸਕਦੇ ਹੋ ਕਿ ਉਸੇ ਪ੍ਰਕਾਰ ਪੁਰਾਤਨ ਤੇ ਬੜੀ ਬਰੀਕ ਜਿਹੀ ਕਢਾਈ ਹੈ। ਅੱਜ ਦੇ ਨਗਾਰਿਆਂ ਦੀ ਕਢਾਈ ਔਰ ਪੁਰਾਤਨ ਨਗਾਰਿਆਂ ਦੀ ਕਢਾਈ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਅੰਦਰ ਰਿਵਟਾਂ ਲੱਗੀਆਂ ਹੋਈਆਂ ਨੇ ਜੀ, ਜੇ ਦਰਸ਼ਨ ਹੋ ਸਕਦੇ ਨੇ ਤਾਂ ਸੰਗਤਾਂ ਵੇਖ ਸਕਦੀਆਂ, ਇਹ ਅੰਦਰ ਰਿਵਟਾਂ ਲੱਗੀਆਂ ਹੋਈਆਂ ਨੇ। ਹਾਂਜੀ, ਉਸੇ ਪ੍ਰਕਾਰ ਇਹ ਜਿਹੜੀ ਖੱਲ ਹੈ, ਬਿਲਕੁਲ ਉਸੇ ਪ੍ਰਕਾਰ ਦੀ ਪੁਰਾਣੀ ਖੱਲ ਹੈ ਜੀ, ਮੋਟੀ ਖੱਲ ਹੈ। ਹਾਂਜੀ, ਇਹ ਵੀ ਕਈ ਵਿਦਵਾਨ ਇਹ ਵੀ ਦੱਸਦੇ ਨੇ ਵੀ ਇਹਨਾਂ ਦੋਹਾਂ ਨਗਾਰਿਆਂ ਦੇ ਵਿੱਚੋਂ ਜਿਹੜਾ ਰਣਜੀਤ ਨਗਾਰਾ ਵੀ ਉਹ ਹੋ ਸਕਦਾ ਹੈ, ਉਹ ਸਤਿਗੁਰੂ ਪਾਤਸ਼ਾਹ ਮਹਾਰਾਜ ਹਾਂਜੀ ਜੀ, ਬਿਲਕੁਲ ਜੀ, ਬਿਲਕੁਲ।
ਇਹਨਾਂ ਦੋਨਾਂ ਵਿੱਚੋਂ?
ਇਹ ਵੱਡੇ ਨਗਾਰੇ ਜੋ ਜੰਗ ਦੇ ਮੈਦਾਨ ਦੇ ਵਿੱਚ ਉਸ ਵੇਲੇ ਵਜਾਏ ਜਾਂਦੇ ਸੀ।
ਅੱਛਾ, ਇਹ ਜੰਗੀ ਮੈਦਾਨ ਵਿੱਚ ਇਹ ਵਜਾਏ
ਹਾਂਜੀ, ਬਿਲਕੁਲ ਜੀ, ਬਿਲਕੁਲ। ਧੌਂਸੇ ਕਿਹਾ ਜਾਂਦਾ, ਦਮਾਮੇ ਇਹਨਾਂ ਨੂੰ ਕਿਹਾ ਜਾਂਦਾ ਜੀ, ਇਹ ਉਦੋਂ ਵਜਾਏ ਜਾਂਦੇ ਸੀ। ਇੱਧਰ ਜੇ ਆਪਾਂ ਦਰਸ਼ਨ ਕਰੀਏ ਜੋ ਕੰਧ ਦੇ ਉੱਤੇ ਜੋ ਸ਼ਸਤਰ ਉਹ ਲੱਗੇ ਹੋਏ ਨੇ। ਹਾਂਜੀ, ਇਹ ਜਿਹੜੀਆਂ ਤੇਗਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਪ੍ਰਯੋਗ ਕੀਤੀਆਂ ਹੋਈਆਂ ਨੇ ਜੀ। ਇਹ ਜਿਹੜੀਆਂ ਵੱਡੀਆਂ ਬੰਦੂਕਾਂ ਨੇ, ਇਹਨਾਂ ਨੂੰ ਤੋੜੇਦਾਰ ਬੰਦੂਕ ਕਿਹਾ ਜਾਂਦਾ, ਨਲੀ ਵਾਲੀਆਂ।
ਅੱਛਾ, ਤੋੜੇਦਾਰ ਇਹ ਬੰਦੂਕ।
ਹਾਂਜੀ, ਇਹ ਤੋੜੇਦਾਰ ਬੰਦੂਕਾਂ ਨੇ ਜੀ, ਇਹ ਵੱਡੀ ਨਲੀ ਵਾਲੀਆਂ। ਜਿਹੜਿਆਂ ਦੀ ਵੱਡੀ ਨਲੀ ਹੈ, ਇਹਨਾਂ ਨੂੰ ਦੋ ਸਿੰਘ ਫੜ ਕੇ ਇੱਕ ਨੇ ਮੋਢੇ ਉੱਤੇ ਖੜੇ ਹੋ ਜਾਣਾ, ਇੱਕ ਸਿੰਘ ਪਿੱਛੋਂ ਦੀ ਨਿਸ਼ਾਨਾ ਲੈ ਕੇ ਉਹ ਫੇਰ ਫਾਇਰ ਕਰਦਾ ਹੁੰਦਾ ਸੀ ਜੀ। ਹਾਂਜੀ, ਤੇ ਇਹ ਜਿਹੜੀਆਂ ਛੋਟੀਆਂ ਬੰਦੂਕਾਂ ਨੇ, ਇਸ ਸ਼ਸਤਰ ਦਾ ਨਾਮ ਹੈ ਜੀ ਤੱਬਰ।
ਤਬਰ।
ਹਾਂਜੀ, ਇਹ ਪੂਰਾ ਸਿਰ ਤੋਂ ਲੈ ਕੇ ਮਤਲਬ ਥੱਲੇ ਤੱਕ, ਉੱਪਰੋਂ ਦੀ ਨੀਚੇ ਤੱਕ ਇਹ ਲੋਹੇ ਦਾ ਬਣਿਆ, ਸਰਬ ਲੋਹ ਦਾ।
ਸਰਵ।
ਤਿੰਨ ਪਾਸੇ ਮਾਰ ਕਰਦਾ ਜੀ, ਇੱਕ ਦੋ ਤੇ ਉੱਪਰ ਬਰਛੀ ਲੱਗੀ ਹੋਈ ਹੈ ਜੀ। ਇਹ ਪੂਰਾ ਲੋਹੇ ਦਾ, ਲੱਕੜ ਦਾ ਪ੍ਰਯੋਗ ਨਹੀਂ ਹੋਇਆ ਪਿਆ ਇਹਦੇ ਵਿੱਚ। ਤੇ ਇੰਨਾ ਭਾਰੀ ਹੈ ਕਿ ਅੱਜ ਦੇ ਸਮੇਂ ਵਿੱਚ ਵੀ ਦੋ ਹੱਥਾਂ ਨਾਲ ਵੀ ਇਸ ਸ਼ਸਤਰ ਨੂੰ ਚੱਕਣਾ ਮੁਸ਼ਕਲ ਹੈ, ਤੇ ਮਹਾਂਪੁਰਖ ਇੱਕ ਹੱਥ ਨਾਲ ਇਹਨੂੰ ਫੜ ਕੇ ਚਲਾਇਆ ਕਰਦੇ ਸੀ। ਉੱਪਰ ਜੋ ਆਪ ਜੀ ਵੇਖ ਰਹੇ ਹੋ, ਇਹਨੂੰ ਗੱਜਗਾ ਵੀ ਕਿਹਾ ਜਾਂਦਾ ਹੈ, ਚੰਨ ਤੋੜਾ ਵੀ ਕਿਹਾ ਜਾਂਦਾ, ਜੋ ਮਹਾਂਪੁਰਖ ਆਪਣੇ ਦਮਾਲੇ ਦੇ ਉੱਤੇ ਸਜਾਇਆ ਕਰਦੇ ਸੀ।
ਨਿਹੰਗ ਸਿੰਘ ਅਕਸਰ ਜਿਹੜੇ
ਬਿਲਕੁਲ ਜੀ, ਬਿਲਕੁਲ। ਤੇ ਇੱਥੋਂ ਆਪਾਂ ਨੂੰ ਪਤਾ ਲੱਗ ਸਕਦਾ ਹੈ ਕਿ ਜੇ ਚੰਨ ਤੋੜਾ ਇੰਨਾ ਵੱਡਾ ਹੈ ਤੇ ਮਹਾਂਪੁਰਖਾਂ ਦਾ ਦਮਾਲਾ ਕਿਤਨਾ ਵੱਡਾ ਹੋਵੇਗਾ। ਹਾਂਜੀ, ਕਿਉਂਕਿ ਉਹ ਨਿਹੰਗ ਸਿੰਘ ਸਨ ਤੇ ਰਹਿਤਨਾਮੇ ਦੇ ਬਚਨ ਨੇ, ਉੱਚਾ ਬੁੰਗਾ ਜੋ ਸਜੈ ਨਾਮ ਨਿਹੰਗ ਸੁਜਾਨ। ਹਾਂਜੀ, ਤੇ ਜਿਹੜੀਆਂ ਇਹ ਤੁਸੀਂ ਬੰਦੂਕਾਂ ਦੇ ਦਰਸ਼ਨ ਕਰ ਰਹੇ ਹੋ, ਇਹਨਾਂ ਦੇ ਉੱਤੇ ਅੰਗਰੇਜ਼ੀ ਮੋਹਰਾਂ ਨੇ।
ਅੱਛਾ।
ਆਹ ਵੇਖੋ, ਇਹ ਅੰਗਰੇਜ਼ੀ ਮੋਹਰਾਂ ਨੇ ਜੀ, ਵਿਲਸਨ ਇੱਥੇ ਲਿਖਿਆ ਹੋਇਆ, ਕਿਉਂਕਿ ਕਲਗੀਧਰ ਮਹਾਰਾਜ ਜੀ ਤੋਂ ਵੀ ਪਹਿਲਾਂ ਅੰਗਰੇਜ਼ ਉਹ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਆ ਚੁੱਕੇ ਸੀ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨੰਦੇੜ ਦੀ ਧਰਤੀ ਦੇ ਉੱਤੇ ਮਹਾਰਾਜ ਦੇ ਵਾਰ ਹੋਇਆ ਖੰਜਰ ਦਾ, ਉਸ ਵੇਲੇ ਬਹਾਦਰ ਸ਼ਾਹ ਨੇ ਆਪਣੇ ਅੰਗਰੇਜ਼ ਡਾਕਟਰ ਉਹ ਭੇਜੇ ਸੀਗੇ, ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਜੀ ਦਾ ਇਲਾਜ ਵੀ ਕੀਤਾ। ਤੇ ਇਹ ਉਸ ਵੇਲੇ ਦੀਆਂ ਜਿਹੜੀਆਂ ਬੰਦੂਕਾਂ ਨੇ, ਅੱਜ ਵੀ ਇਹ ਬੰਦੂਕਾਂ ਜਿਹੜੀਆਂ ਵਰਕਿੰਗ ਕੰਡੀਸ਼ਨ ਦੇ ਵਿੱਚ ਨੇ।
ਅੱਛਾ।
ਹਾਂਜੀ, ਅੱਜ ਵੀ ਇਹ ਵਰਕਿੰਗ ਕੰਡੀਸ਼ਨ ਦੇ ਵਿੱਚ ਨੇ। ਇਹਨਾਂ ਨੂੰ ਫੜ ਕੇ ਚਲਾਇਆ ਜਾਂਦਾ। ਅੱਗੋਂ ਗੋਲੀ ਪੈਂਦੀ ਹੈ ਜੀ, ਇਹ ਗੱਜ ਹੁੰਦਾ ਜੀ, ਗੱਜ ਦੇ ਨਾਲ ਗੋਲੀ ਠੋਕੀ ਜਾਂਦੀ ਹੈ, ਪਲੀਤਾ ਦਿਖਾਇਆ ਜਾਂਦਾ ਤੇ ਅੱਗ ਲਾਈ ਜਾਂਦੀ। ਇਹਨਾਂ ਨੂੰ ਇੰਗਲਿਸ਼ ਦੇ ਵਿੱਚ ਫਲਿੰਟ ਲੋਕ ਪਿਸਟਲ ਵੀ ਕਿਹਾ ਜਾਂਦਾ।
ਦੁਬਾਰਾ ਫਿਰ ਦੱਸਿਓ, ਕੀ ਕਿਹਾ ਜਾਂਦਾ ਅੰਗਰੇਜ਼ੀ 'ਚ?
ਅੰਗਰੇਜ਼ੀ ਵਿੱਚ ਫਲਿੰਟ ਲੋਕ ਪਿਸਟਲ। ਹਾਂਜੀ।
ਠੀਕ ਹੈ।
ਤੇ ਮਹਾਰਾਜ ਦਾ ਸ਼ਸਤਰਾਂ ਨਾਲ ਤਾਂ ਇੰਨਾ ਪਿਆਰ ਹੈ ਵੀ ਜਿਹੜੀ ਆ ਤੁਸੀਂ ਬੰਦੂਕ ਦੇ ਦਰਸ਼ਨ ਕਰ ਰਹੇ ਹੋ, ਇਸ ਬੰਦੂਕ ਦੀ ਖਾਸੀਅਤ ਹੈ ਕਿ ਇਹਦੇ ਵਿੱਚ ਮੀਨਾਕਾਰੀ ਹੋਈ ਪਈ ਹੈ, ਜੜਤ ਕੀਤੀ ਗਈ ਹਾਥੀ ਦੰਦ ਦੀ।
ਹਾਥੀ ਦੰਦ ਦੀ।
ਆਹ ਲੈ ਦੇਖੋ ਜੀ, ਹਾਥੀ ਦੰਦ ਦੀ ਪੂਰੀ ਉੱਪਰੋਂ ਤੋਂ ਲੈ ਕੇ ਥੱਲੇ ਤੱਕ ਆ ਦੇਖ ਰਹੇ ਸਕਦੇ ਹੋ? ਇਹ ਜਿਹੜੇ ਹਾਥੀ ਦੇ ਜਿਹੜੇ ਦੰਦ ਦੇ ਨਗ ਉਹ ਜੜੇ ਹੋਏ, ਇੱਕ ਨਗ ਨਿਕਲਿਆ ਹੋਇਆ। ਆਹ ਦੇਖੋ ਜੀ, ਵੀ ਬੜੀ ਸੋਹਣੀ ਇਹਦੇ ਵਿੱਚ ਇਹ ਮੀਨਾਕਾਰੀ ਕੀਤੀ ਹੋਈ ਹੈ। ਇਹ ਤੋਂ ਪਤਾ ਲੱਗਦਾ ਮਹਾਰਾਜ ਦਾ ਕਿੰਨਾ ਪਿਆਰ ਹੋਵੇਗਾ ਸ਼ਸਤਰਾਂ ਦੇ ਨਾਲ। ਹਾਂਜੀ, ਇਹ ਵੱਡੀ ਨਲੀ ਵਾਲੇ, ਇਹ ਸਾਰੇ ਸ਼ਸਤਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜੋ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਨੂੰ ਉਹਨਾਂ ਨੂੰ ਭੇਟ ਕੀਤੇ ਸੀ। ਇਸੇ ਪ੍ਰਕਾਰ ਹੋਰ ਵੀ ਜੋ ਸ਼ਸਤਰ ਨੇ ਇਸ ਪਾਵਨ ਸਥਾਨ ਵਿਖੇ।
ਹੁਣ ਸਾਧ ਸੰਗਤ ਜੀ, ਜਿਹੜੇ ਕੁਝ ਕੁ ਸ਼ਸਤਰਾਂ ਦੇ ਆਪਾਂ ਦਰਸ਼ਨ ਕਰਨ ਲੱਗੇ ਹਾਂ, ਸ਼ਸਤਰ ਬੜੀ ਘੱਟ ਕਹਿ ਲਓ ਮਾਤਰਾ ਦੇ ਵਿੱਚ ਉਹ ਦਿਖਾਈ ਦਿੰਦੇ ਨੇ। ਜਿਵੇਂ ਕਿ ਇਹ ਇੱਕ ਸ਼ਸਤਰ ਹੈ ਜੀ, ਇਹ ਸ਼ਸਤਰ ਦਾ ਨਾਮ ਕੁਹਾੜੀ ਹੈ, ਆਮ ਤੌਰ ਤੇ ਸਭ ਕੋਲ ਹੁੰਦਾ, ਪਰ ਇਹਦੀ ਖਾਸੀਅਤ ਇਹ ਹੈ ਕਿ ਇਹ ਸ਼ਸਤਰ ਬੰਦੂਕ ਵੀ ਹੈ ਜੀ। ਅੱਛਾ। ਹਾਂਜੀ। ਅੱਗੇ ਨਲੀ ਹੈ ਜੀ, ਗੋਲੀ ਪੈਂਦੀ ਹੈ, ਪਿੱਛੋਂ ਪਲੀਤਾ ਧਖਾਇਆ ਜਾਂਦਾ ਹੈ, ਫੇਰ ਵਾਰ ਕੀਤਾ ਜਾਂਦਾ ਹੈ ਜੀ। ਵਾਹ। ਹਾਂਜੀ, ਇਹ ਨਾਯਾਬ ਸ਼ਸਤਰ ਹੈ ਜੀ। ਕਢਾਈ ਬੜੀ ਸੋਹਣੀ ਕੀਤੀ ਹੋਈ ਹੈ ਜੀ। ਦੁਬਾਰਾ ਵੇਖ ਸਕਦੇ ਹਾਂ ਕਿ ਅੱਗੇ ਨਲੀ ਹੈ ਜੀ, ਇੱਧਰੋਂ ਬਰੂਦ ਪਲੀਤਾ ਧਖਾ ਕੇ ਤੇ ਫੇਰ ਵਾਰ ਕੀਤਾ ਜਾਂਦਾ। ਜਦੋਂ ਦੁਸ਼ਮਣ ਨੇੜੇ ਆਵੇ, ਫਿਰ ਕੁਹਾੜੀ ਦੇ ਨਾਲ ਉਹਦਾ ਸਾਹਮਣਾ ਕੀਤਾ ਜਾਂਦਾ ਹੈ। ਹਾਂ, ਇਹ ਧੰਨ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਦੇ ਕਰ ਕਮਲਾਂ ਦੇ ਇਹ ਸ਼ਸਤਰ ਨੇ ਜੀ, ਬੜੇ ਨਾਯਾਬ। ਇਹ ਇੱਕ ਸ਼ਸਤਰ ਹੈ ਮਹਾਂਪੁਰਖਾਂ ਦੇ ਕਮਰ ਕੱਸੇ ਦਾ, ਜਿਹਨੂੰ ਬੋਲਿਆ ਜਾਂਦਾ ਕਾਤੀ। ਮਹਾਰਾਜ ਆਪਣੀ ਬਾਣੀ ਦੇ ਵਿੱਚ ਬਚਨ ਕਰਦੇ, ਕਾਕੜਦੰ ਕਾਤੀ ਕਟਾਰੀ ਕੜਾਕੰ, ਝਾਕੜਦੰ ਤੀਰੰ ਤੁੱਕੰ ਤੜਾਕੰ।
ਤਾਕੜਦੰਗ, ਤਾਕੜਦੰਗ, ਬਾਗੜਦੰਗ, ਸਾਕੜਦੰਗ ਬਾਜ਼ੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਇਹ ਕਾਤੀ ਹੈ ਜੀ, ਇੰਨਾ ਹਲਕਾ ਸ਼ਸਤਰ ਹੈ ਕਿ 10 ਦਿਨ ਵੀ ਘੁਮਾਈ ਜਾਈਏ ਤੇ ਬੰਦਾ ਥੱਕਦਾ ਨਹੀਂ ਹੈ। ਅੱਛਾ। ਬੜਾ ਲਾਈਟ ਵੇਟ ਹਲਕਾ ਸ਼ਸਤਰ ਹੈ।
ਇਹਨੂੰ ਭਾਈ ਸਾਹਿਬ ਦੁਬਾਰਾ ਦੱਸਿਓ, ਕੀ ਕਿਹਾ ਜਾਂਦਾ ਸ਼ਸਤਰ?
ਇਹਨੂੰ ਕਾਤੀ ਕਿਹਾ ਜਾਂਦਾ ਹੈ ਜੀ।
ਕਾਤੀ।
ਹਾਂਜੀ, ਕਾਤੀ। ਕਾਤੀ ਤੋਂ ਭਾਵ ਕੈਂਚੀ ਵੀ ਹੈ, ਤਲਵਾਰ ਵੀ, ਕੱਟਣ ਵਾਲੀ, ਉਹਨੂੰ ਕਾਤੀ ਕਿਹਾ ਜਾਂਦਾ ਹੈ।
ਕਾਤੀ।
ਇਹ, ਹਾਂ, ਜੋ ਨਿਹੰਗ ਸਿੰਘਾਂ ਦੀ ਸਭ ਤੋਂ ਜੋ ਕਹਿ ਲਓ ਵੀ ਪਸੰਦੀਦਾ ਜਿਹੜਾ ਹਥਿਆਰ ਹੈ, ਇਹਨੂੰ ਚੱਕਰ ਬੋਲਿਆ ਜਾਂਦਾ ਜੀ।
ਚੱਕਰ।
ਹਾਂਜੀ, ਨਿਹੰਗ ਸਿੰਘ ਇਹ ਦਮਾਲੇ ਦੇ ਉੱਤੇ ਵੀ ਸਜਾਉਂਦੇ ਨੇ, ਗਲੇ ਦੇ ਵਿੱਚ ਵੀ ਧਾਰਨ ਕਰਦੇ, ਮੋਢਿਆਂ ਦੇ ਉੱਤੇ ਵੀ ਰੱਖਦੇ ਨੇ। ਹਾਂਜੀ, ਇਹਦੇ ਆਲੇ ਦੁਆਲੇ ਧਾਰ ਲੱਗੀ ਹੋਈ ਹੈ ਜੀ, ਚੱਕਰਾਂ ਦੇ ਧਾਰ ਲੱਗੀ ਹੁੰਦੀ ਸੀ। ਦੁਸ਼ਮਣ ਦੂਰੋਂ ਦੀ ਆਵੇ ਤੇ ਆਪਣੇ ਦਮਾਲੇ ਦੇ ਵਿੱਚੋਂ ਇੱਕਦਮ ਚੱਕਰ ਕੱਢ ਕੇ ਵਗਾ ਕੇ ਮਾਰ ਕੇ ਅੱਖ ਨੱਕ ਉਹ ਦੁਸ਼ਮਣ ਦੀ ਕੱਟ ਦਿੱਤੀ ਜਾਂਦੀ ਸੀ ਜੀ। ਹਾਂਜੀ, ਇਹਨਾਂ ਨੂੰ ਚੱਕਰ ਬੋਲਿਆ ਜਾਂਦਾ ਜੀ। ਇਹਦੇ ਨਾਲ ਦਮਾਲੇ ਦੀ ਵੀ ਸੇਫਟੀ ਹੁੰਦੀ, ਜੰਗ ਦੇ ਵਿੱਚ ਜਦੋਂ ਤਲਵਾਰ ਦਾ ਫੱਟ ਲੱਗਦਾ ਹੈ ਤੇ ਦਮਾਲੇ ਤੋਂ, ਸਿਰ ਤੋਂ ਬਚਾਅ ਹੋ ਜਾਂਦਾ ਹੈ।
ਬਿਲਕੁਲ।
ਇਸੇ ਪ੍ਰਕਾਰ ਹੋਰ ਵੀ ਜੋ ਇਸ ਪਾਵਨ ਸਥਾਨ ਵਿਖੇ ਇਹ ਸ਼ਸਤਰ ਨੇ। ਇਹ ਜੋ ਆਪ ਜੀ ਲੋਹੇ ਦੀਆਂ ਪਲੇਟਾਂ ਵੇਖ ਰਹੇ ਹੋ, ਇਹਨਾਂ ਨੂੰ ਬੋਲਿਆ ਜਾਂਦਾ ਜ਼ਰਾ ਬਖਤਰ।
ਜ਼ਰਾ?
ਜ਼ਰਾ ਬਖਤਰ।
ਜ਼ਰਾ ਬਖਤਰ।
ਬਖਤਰ, ਹਾਂਜੀ। ਇਹ ਛਾਤੀ ਦੇ ਉੱਤੇ ਸੰਜੋਅ ਪਹਿਨ ਕੇ ਲੋਹੇ ਦੀ, ਫਿਰ ਛਾਤੀ ਦੇ ਉੱਤੇ ਇਹ ਪਲੇਟਾਂ ਇਹ ਰੱਖ ਦਿੱਤੀਆਂ ਜਾਂਦੀਆਂ ਤਾਂ ਕਿ ਸਾਹਮਣੇ ਤੋਂ ਕਟਾਰ, ਤੀਰ, ਗੋਲੀ, ਤਲਵਾਰ ਦਾ ਵਾਰ ਆ ਨਾ ਹੋਵੇ। ਇਹ ਦੇਖ ਸਕਦੇ ਹੋ ਜਿਹੜੀ ਇਹ ਸ਼ੇਪ ਬਣੀ ਹੈ, ਇਹ ਗਲੇ ਦੇ ਉੱਤੇ ਇਦਾਂ ਪਾਉਣ ਵਾਲੀ। ਜੋ ਇਹ ਨੇ, ਇਹਨਾਂ ਵਿੱਚ ਸੰਗਲਾਂ ਲੱਗ ਜਾਂਦੀਆਂ ਨੇ ਤੇ ਬੰਨ੍ਹਿਆ ਜਾਂਦਾ ਹੈ ਜੀ।
ਦੇਖੋ, ਆਹ ਹੁਣ ਜਿਹੜੇ ਨਵੀਂ ਟੈਕਨੀਕ ਆਈ ਹੈ, ਉਹ ਬੁਲਟ ਪ੍ਰੂਫ ਜਾਕਟ, ਹਾਂਜੀ। ਇਹ ਤਾਂ ਮਹਾਰਾਜ ਨੇ ਕਹਿੰਦੇ ਸੈਂਕੜੇ ਸਾਲ
ਸੈਂਕੜੇ ਸਾਲ ਪਹਿਲਾਂ ਜੀ। ਉਸ ਵੇਲੇ ਦੀ ਜਿਹੜੀ ਗੋਲੀ, ਉਸ ਵੇਲੇ ਦਾ ਤੀਰ ਇਹਨਾਂ ਦੇ ਵਿੱਚੋਂ ਨਹੀਂ ਸੀ ਲੰਘ ਸਕਦਾ, ਵਜ਼ਨ ਦੇ ਵਿੱਚ ਬੜੀਆਂ ਭਾਰੀਆਂ ਨੇ ਜੀ। ਇਹਨਾਂ ਨੂੰ ਬੋਲਿਆ ਜਾਂਦਾ ਜ਼ਰਾ ਬਖਤਰ।
ਜ਼ਰਾ ਬਖਤਰ।
ਹਾਂਜੀ।
ਇਸੇ ਪ੍ਰਕਾਰ ਇਹ ਮਹਾਂਪੁਰਖਾਂ ਦਾ ਡੋਲ ਹੈ ਜੀ। ਸਾਹਮਣੇ ਆਪ ਜੀ ਖੂਹ ਦੇ ਦਰਸ਼ਨ ਕਰ ਸਕਦੇ ਹੋ। ਉਸ ਖੂਹ ਦੇ ਵਿੱਚੋਂ ਮਹਾਂਪੁਰਖ ਆਪਣੇ ਸਮੇਂ ਦੇ ਵਿੱਚ ਇਸੇ ਡੋਲ ਦੇ ਨਾਲ ਜਲ ਕੱਢ ਕੇ ਉਹ ਜਲ ਦਾ ਪ੍ਰਯੋਗ ਕਰਿਆ ਕਰਦੇ ਸੀ।
ਬਾਬਾ ਅਜਾਪਾਲ ਸਿੰਘ ਜੀ ਦਾ।
ਬਾਬਾ ਅਜਾਪਾਲ ਸਿੰਘ ਸਾਹਿਬ।
ਇਹ ਵੀ ਸਰਬਲੋਹ ਦਾ ਜੀ?
ਹਾਂਜੀ, ਸਰਬਲੋਹ ਦਾ ਹੈ ਜੀ। ਸਮੇਂ ਦੇ ਨਾਲ ਥੋੜ੍ਹਾ ਜਿਹਾ ਜੰਗਾਲ ਲੱਗਣ ਨਾਲ ਖੁਰ ਗਿਆ। ਹਾਂਜੀ। ਇਹ ਮਹਾਂਪੁਰਖਾਂ ਦਾ ਸਭ ਤੋਂ ਨਾਯਾਬ ਇਹ ਸ਼ਸਤਰ ਹੈ ਜੀ। ਅੱਛਾ। ਇਹਨੂੰ ਬੋਲਿਆ ਜਾਂਦਾ ਵੈਸੇ ਤਾਂ ਬੈਰਾਗਣ। ਆਮ ਤੌਰ ਤੇ ਸਾਧੂਆਂ ਦੇ ਕੋਲ ਇਹ ਹੁੰਦਾ ਹੈ ਜੀ। ਜਦੋਂ ਭਗਤੀ ਕੀਤੀ ਜਾਂਦੀ, ਉਸ ਵੇਲੇ ਇਸ ਬੈਰਾਗਣ ਦੇ ਉੱਪਰ ਹੱਥ ਰੱਖਿਆ ਜਾਂਦਾ ਹੈ ਜੀ। ਫੇਰ ਭਗਤੀ ਕਰਦੇ ਆ। ਸ਼ੇਰ ਦਾ ਮੂੰਹ ਬਣਿਆ ਹੋਇਆ, ਬੜੀ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ। ਸਰਬਲੋਹ ਦਾ ਹੈ ਜੀ। ਪਰ ਭਗਤੀ ਕਰਦਿਆਂ ਨੂੰ ਜਦੋਂ ਕੋਈ ਸਾਹਮਣੇ ਤੋਂ ਦੁਸ਼ਮਣ ਇੱਕਦਮ ਚੜ੍ਹ ਕੇ ਆ ਜਾਵੇ, ਸ਼ਸਤਰ ਕੋਈ ਨਾ ਹੋਵੇ, ਫਿਰ ਇਹ ਭਗਤੀ ਸ਼ਕਤੀ ਦੇ ਵਿੱਚ ਇਹ ਬਦਲ ਜਾਂਦੀ ਹੈ ਇੱਕਦਮ, ਫਿਰ ਵਿੱਚੋਂ ਇਹ ਸ਼ਕਤੀ ਨਿਕਲ ਆਉਂਦੀ ਹੈ। ਵਾਹ। ਹਾਂਜੀ, ਇਹਨੂੰ ਗੁਫਤੀ ਬੋਲਿਆ ਜਾਂਦਾ ਹੈ ਜੀ।
ਗੁਫਤੀ।
ਗੁਫਤੀ, ਜਿਹੜਾ ਗੁਪਤ ਸ਼ਸਤਰ ਹੋਵੇ।
ਠੀਕ ਹੈ।
ਹਾਂਜੀ, ਜਦੋਂ ਭਗਤੀ ਕਰਦਿਆਂ ਨੂੰ ਨਾ ਕੋਈ ਮਾਲਾ ਜਪਣ ਦਵੇ, ਮਾਲਾ ਫੇਰਨ ਦਵੇ, ਫਿਰ ਉਹ ਸ਼ਕਤੀ ਦੇ ਨਾਲ ਫਿਰ ਇਹ ਪ੍ਰਯੋਗ ਕੀਤਾ ਜਾਂਦਾ ਹੈ ਜੀ।
ਇਹ ਵੀ ਬਾਬਾ ਅਜਾਪਾਲ ਸਿੰਘ।
ਇਹ ਧੰਨ ਬਾਬਾ ਅਜਾਪਾਲ ਸਿੰਘ ਜੀ ਦੀ। ਇਹਨੂੰ ਬੈਰਾਗਣ ਬੋਲਿਆ ਜਾਂਦਾ ਤੇ ਗੁਫਤੀ ਵੀ ਬੋਲਿਆ ਜਾਂਦਾ।
ਬੈਰਾਗਣ ਤੇ ਗੁਫਤੀ।
ਗੁਫਤੀ, ਹਾਂਜੀ, ਕਿਉਂਕਿ ਇਹ ਗੁਪਤ ਸ਼ਸਤਰ ਹੈ ਜੀ। ਹਾਂਜੀ, ਇਹ ਵੀ ਨਾਯਾਬ ਹੈ ਜੀ, ਦੁਨੀਆ ਦੇ ਵਿੱਚ ਸ਼ਾਇਦ ਹੀ ਕਿਤੇ ਹੋਰ ਇਹ ਸ਼ਸਤਰ ਹੋਵੇਗਾ ਜੀ।
ਬਿਲਕੁਲ।
ਹਾਂਜੀ। ਇਹ ਧੰਨ ਬਾਬਾ ਅਜਾਪਾਲ ਸਿੰਘ ਮਹਾਂਪੁਰਖ, ਗੁਰੂ ਘਰ ਦੇ ਨਗਾਰਚੀ ਸਿੰਘ, ਇਹ ਉਹਨਾਂ ਦਾ ਜੋ ਕੰਘਾ ਹੈ ਜੀ। ਰਹਿਤਨਾਮਿਆਂ ਦੇ ਬਚਨ ਨੇ, ਕੰਘਾ ਦੋਨੋਂ ਵਕਤ ਕਰ, ਪਾਗ ਚੁੰਨੈ ਕਰ ਬਾਂਧਈ, ਦਾਤਨ ਨੀਤ ਕਰੇ, ਨਾ ਦੁਖ ਪਾਵੈ ਲਾਲ ਜੀ। ਹਾਂਜੀ, ਇਹ ਮਹਾਂਪੁਰਖਾਂ ਦਾ ਇੱਕ ਕੰਘਾ ਹੈ ਜੀ। ਤੇ ਇੱਧਰ ਤੁਸੀਂ ਦਰਸ਼ਨ ਕਰ ਸਕਦੇ ਹੋ, ਕਿੰਨੀਆਂ ਹੀ ਸ੍ਰੀ ਸਾਹਿਬਾਂ, ਤਲਵਾਰਾਂ ਉਹ ਇੱਥੇ ਸਜੀਆਂ ਹੋਈਆਂ ਨੇ। ਅਜਿਹੀਆਂ ਵੀ ਤਲਵਾਰਾਂ ਜਿਨ੍ਹਾਂ ਦੇ ਉੱਤੇ ਸੋਨੇ ਦੀ ਨੱਕਾਸ਼ੀ ਕੀਤੀ ਆ, ਮੁੱਠਿਆਂ ਦੇ ਉੱਤੇ ਆਪ ਜੀ ਵੇਖ ਸਕਦੇ ਹੋ। ਇਹ ਸੋਨੇ ਦੀ ਨੱਕਾਸ਼ੀ ਕੀਤੀ ਇਹਨਾਂ ਨੇ, ਸੋਨੇ ਦਾ ਕੰਮ ਕਹਿ ਲਓ ਕਿ ਉਹ ਕੀਤਾ ਹੋਇਆ। ਹਾਂਜੀ। ਜੋ ਉੱਧਰ ਕਟਾਰਾਂ ਸੁਸ਼ੋਭਿਤ ਨੇ, ਬੇਅੰਤ ਹੀ ਕਟਾਰਾਂ ਨੇ ਜੀ। ਹਾਂਜੀ। ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਬਾਣੀ ਨਾਲ ਵੀ ਪਿਆਰ ਹੁੰਦਾ ਤੇ ਸ਼ਸਤਰਾਂ ਦੇ ਉੱਤੇ ਜੋ ਬਾਣੀ ਉਕਰੀ ਹੋਈ ਹੈ, ਇਸ ਕਟਾਰ ਦੇ ਉੱਤੇ, "ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ, ਯਾਫਤਜ ਨਾਨਕ ਉਹ ਗੁਰੂ ਗੋਬਿੰਦ ਸਿੰਘ।" ਇਹ ਪੜ੍ਹ ਵੀ ਸਕਦੇ ਆ ਜੀ।
ਇਹ ਇਸ ਪਾਸੇ ਇਹ ਇਬਾਰਤ ਉਕਰੀ ਹੋਈ ਹੈ ਜੀ। ਇਹ ਇਬਾਰਤ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਦੋਂ ਉਹ ਆਏ ਤੇ ਉਹਨਾਂ ਨੇ ਇਹ ਜਦੋਂ ਆਪਣੇ ਸਿੱਕੇ ਚਲਾਏ, ਉਸ ਵੇਲੇ ਇਹ ਇਬਾਰਤ ਲਿਖੀ ਸੀ।
ਅੱਛਾ, ਉਸ ਵੇਲੇ ਲਿਖੀ।
ਹਾਂਜੀ, ਇਹ ਵੀ ਮੰਨਿਆ ਜਾਂਦਾ ਵੀ ਜਦੋਂ ਬਾਬਾ ਬੰਦਾ ਸਿੰਘ ਸਰਹੰਦ ਫਤਿਹ ਕੀਤੀ, ਫਿਰ ਸਿੰਘ ਜਦੋਂ ਇੱਧਰ ਨੂੰ ਆਏ ਜਾਂ ਉਹਨਾਂ ਤੋਂ ਬਾਅਦ ਫੇਰ ਕਿਤੇ ਇਹ ਸ਼ਸਤਰ ਬਾਅਦ ਦੇ ਵਿੱਚ ਵੀ ਕੁਝ ਕੁ ਭੇਟਾ ਹੋਏ ਨੇ, ਜੋ ਇਬਾਰਤ ਲਿਖੀ ਹੋਈ ਹੈ ਜੀ ਵੀ ਸ਼ਸਤਰ ਦੇ ਉੱਪਰ ਵੀ ਗੁਰੂ ਪਾਤਸ਼ਾਹ ਮਹਾਰਾਜ ਦਾ ਨਾਮ, ਤਾਂ ਕਿ ਜਿਹੜੇ ਸ਼ਸਤਰ ਨੇ ਉਹ ਸਤਿਗੁਰਾਂ ਦੇ ਭੈ ਦੇ ਵਿੱਚ ਚਲਾਏ ਜਾਣ। ਬਿਲਕੁਲ। ਤਲਵਾਰ ਤਾਂ ਔਰੰਗਜ਼ੇਬ ਦੇ ਕੋਲ ਵੀ ਹੈ ਤੇ ਤਲਵਾਰ ਕਲਗੀਧਰ ਮਹਾਰਾਜ ਜੀ ਦੇ ਕੋਲ ਵੀ। ਫਰਕ ਇਹ ਹੈ, ਉਹ ਤਲਵਾਰ ਜ਼ੁਲਮ ਜ਼ਾਲਮ ਵਾਸਤੇ, ਜ਼ੁਲਮਾਂ ਵਾਸਤੇ ਹੁੰਦੀ ਹੈ ਤੇ ਇਹ ਮਹਾਰਾਜ ਕੋਲ ਜਿਹੜੀ ਤਲਵਾਰ ਹੈ ਉਹ ਜ਼ੁਲਮ ਦਾ ਟਾਕਰਾ ਕਰਨ ਵਾਸਤੇ, ਖਤਮ ਕਰਨ ਵਾਸਤੇ। ਬਿਲਕੁਲ। ਹਾਂਜੀ, ਬਿਲਕੁਲ। ਸਾਧ ਸੰਗਤ ਜੀ, ਜਿਹੜੇ ਸ਼ਸਤਰ ਦੇ ਹੁਣ ਆਪਾਂ ਦਰਸ਼ਨ ਕਰਨ ਲੱਗੇ ਹਾਂ, ਇਹ ਸ਼ਸਤਰ ਇਹਨਾਂ ਸਾਰੇ ਸ਼ਸਤਰਾਂ ਵਿੱਚੋਂ ਸਭ ਤੋਂ ਨਾਯਾਬ ਹੈ। ਹਾਂਜੀ, ਇਹ ਸ਼ਸਤਰ ਸੁਨਹਿਰੀ ਸ਼ਸਤਰ ਹੈ। ਇਹ ਸ਼ਸਤਰ ਉਹ ਹੈ ਜੋ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਗੁਲ ਖਾਂ ਨੇ ਵਾਰ ਕੀਤਾ ਸੀ ਨੰਦੇੜ ਦੀ ਧਰਤੀ ਦੇ ਉੱਤੇ।
ਅੱਛਾ, ਅੱਛਾ।
ਇਹ ਉਹ ਸ਼ਸਤਰ ਹੈ। ਤੇ ਇਹਦਾ ਜਿਹੜਾ ਰੈਫਰੈਂਸ ਹੈ, ਆਪਾਂ ਕਹਿੰਦੇ ਇਹਦਾ ਸਬੂਤ ਕੀ ਹੈ? ਪਟਿਆਲਾ ਘਰਾਣੇ ਦੇ ਇੱਕ ਧੰਨਾ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ 1932 ਦੇ ਵਿੱਚ ਇੱਕ ਕਿਤਾਬ ਲਿਖੀ, ਮੇਰੀ ਸਾਈਕਲ ਯਾਤਰਾ। ਉਹ ਜਦੋਂ 1932 ਦੇ ਵਿੱਚ ਇੱਥੇ ਆਏ, ਉਹਨਾਂ ਨੇ ਫਿਰ ਇਸ ਗੱਲ ਦਾ ਜ਼ਿਕਰ ਇਹ ਲਿਖਿਆ ਕਿ ਇਹ ਉਹ ਸ਼ਸਤਰ ਹੈ ਜੋ ਗੁਲ ਖਾਂ ਨੇ ਕਲਗੀਧਰ ਮਹਾਰਾਜ ਜੀ ਦੇ ਵਾਰ ਕੀਤਾ ਸੀ। ਇਹ ਸ਼ਸਤਰ ਦੇ ਦਰਸ਼ਨ ਕਰੋ ਜੀ, ਇਹ ਉਹ ਨਾਯਾਬ ਸ਼ਸਤਰ ਹੈ। ਸੋਨੇ ਦੀ ਕਢਾਈ ਕੀਤੀ ਹੋਈ ਹੈ ਜੀ ਸਾਰੇ ਪਾਸੇ। ਇਹ ਸੋਨੇ ਦਾ ਕੰਮ ਹੈ ਜੀ, ਸਿਰੇ ਤੋਂ ਸਿਰੇ ਤੱਕ। ਇੱਧਰ ਵੀ ਸੋਨਾ ਲੱਗਾ। ਇਹ ਉਹ ਨਾਯਾਬ ਸ਼ਸਤਰ ਹੈ।
ਜੀ। ਵਾਕਈ ਜੋ ਤੁਸੀਂ ਕਿਹਾ ਵੀ ਜਿੰਨੇ ਸ਼ਸਤਰ ਇੱਥੇ ਨੇ, ਪੰਜਾਬ ਦੀ ਧਰਤੀ ਤੇ ਹੋਰ ਕਿਸੇ ਸਥਾਨ ਤੇ ਨਹੀਂ ਹੋਣੇ। ਭਾਈ ਸਾਹਿਬ ਜੀ, ਉਹ ਸਾਹਮਣੇ ਤੁਸੀਂ ਜਿਹੜਾ ਬਾਬਾ ਅਜਾਪਾਲ ਸਿੰਘ ਜੀ ਕਹਿੰਦੇ ਵੀ ਸਰੰਦੇ ਨਾਲ ਕੀਰਤਨ ਕਰਦੇ ਸੀ ਤੇ ਜਿਹੜੀ ਪਰਾਤ 'ਚ ਆਟਾ ਗੁੰਨ੍ਹਦੇ ਸੀ।
ਹਾਂਜੀ, ਬਿਲਕੁਲ, ਉਹ ਉੱਥੇ ਪਏ ਨੇ ਜੀ, ਉਹ ਆਪ ਜੀ ਦਰਸ਼ਨ ਕਰਦੇ। ਜਿੱਥੇ ਸ਼ਸਤਰ ਪਏ ਨੇ, ਉੱਥੇ ਨਾਲ ਨਾਲ ਸ਼ਾਸਤਰ ਵੀ ਹੈ ਜੀ। ਬਾਣੀ ਤੇ ਬਾਣਾ ਇਕੱਠਾ ਹੈ।
ਬਾਣੀ ਤੇ ਬਾਣਾ।
ਪਹਿਲਾਂ ਆਸਾ ਜੀ ਦੀ ਵਾਰ ਦਾ ਕੀਰਤਨ ਵੀ ਕਰਦੇ ਨੇ, ਫਿਰ ਬਾਅਦ ਸ਼ਸਤਰ ਵਿੱਦਿਆ ਦਾ ਅਭਿਆਸ, ਘੋੜਸਵਾਰੀ ਮਹਾਂਪੁਰਖ ਉਹ ਵੀ ਕਰਵਾਇਆ ਕਰਦੇ। ਬਾਣੀ ਤੇ ਬਾਣਾ, ਰਬਾਬ ਤੇ ਨਗਾਰਾ, ਸ਼ਸਤਰ ਤੇ ਸ਼ਾਸਤਰ, ਇੱਥੇ ਨਗਾਰੇ ਵੀ ਨੇ ਤੇ ਸਰੰਦਾ ਵੀ ਹੈ, ਦੋਵੇਂ ਚੀਜ਼ਾਂ ਇਕੱਠੀਆਂ।
ਬਿਲਕੁਲ, ਇੱਥੇ ਨਗਾਰੇ ਵੀ ਨੇ ਔਰ ਇੱਥੇ ਸਰੰਦਾ ਵੀ ਹੈ।
ਬਿਲਕੁਲ। ਜੋ ਮੀਰੀ ਤੇ ਪੀਰੀ ਦਾ ਸਿਧਾਂਤ ਹੈ, ਉਹ ਇੱਥੇ ਦਿੱਤਾ ਗਿਆ ਜੀ।
ਇਹ ਢਾਲਾਂ ਜੀ ਇੱਥੇ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਦੇ, ਜਿਹੜੇ ਆਪਾਂ ਸ਼ਸਤਰਾਂ ਦੇ ਦਰਸ਼ਨ ਕਰ ਰਹੇ ਹਾਂ। ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ।
ਸਾਧ ਸੰਗਤ ਜੀ, ਉੱਪਰ ਆਪ ਜੀ ਦੇਖ ਸਕਦੇ ਹੋ ਕਿ ਬੇਅੰਤ ਹੀ ਢਾਲਾਂ ਪਈਆਂ ਨੇ।
ਜੀ।
ਜਿਵੇਂ ਪਹਿਲਾਂ ਬੇਨਤੀ ਕੀਤੀ ਵੀ ਇੰਨੇ ਸ਼ਸਤਰ ਪੰਜਾਬ ਦੀ ਧਰਤੀ ਤੇ ਹੋਰ ਕਿਤੇ ਨਹੀਂ, ਕਿ ਪਿਛਲੇ ਪਾਸੇ ਵੀ ਢਾਲਾਂ ਪਈਆਂ ਨੇ ਜਿਨ੍ਹਾਂ ਨੂੰ ਰੱਖਣ ਦੀ ਜਗ੍ਹਾ ਵੀ ਨਹੀਂ ਹੈ।
ਜੀ।
ਵੀ ਮਹਾਰਾਜ ਨੇ ਕਿੰਨਾ ਪਿਆਰ ਕੀਤਾ ਹੋਵੇਗਾ ਬਾਬਾ ਅਜਾਪਾਲ ਸਿੰਘ ਜੀ ਨਾਲ ਕਿ ਉਹਨਾਂ ਨੂੰ ਇੰਨੀ ਵੱਡੀ ਗਿਣਤੀ ਦੇ ਵਿੱਚ ਇਹ ਸ਼ਸਤਰ ਪ੍ਰਦਾਨ ਕੀਤੇ। ਜਿਹੜੀਆਂ ਇਹ ਢਾਲਾਂ ਨੇ, ਇਹ ਖੱਲ ਦੀਆਂ ਢਾਲਾਂ ਨੇ। ਕੋਈ ਗੈਂਡੇ ਦੇ ਖੱਲ ਦੀ ਹੈ, ਕੋਈ ਊਂਠ ਦੇ ਖੱਲ ਦੀ ਢਾਲ ਹੈ। ਜਿਹੜੀਆਂ ਉਹ ਦੋ ਢਾਲਾਂ, ਉਹ ਸਰਬਲੋਹ ਦੀਆਂ ਢਾਲਾਂ ਨੇ ਜੀ। ਬਾਕੀ ਸਾਰੀਆਂ ਖੱਲ ਦੀਆਂ, ਚਮੜੇ ਦੀਆਂ ਢਾਲਾਂ ਨੇ। ਉਸ ਵੇਲੇ ਦੀ ਜਿਹੜੀ ਗੋਲੀ ਆ, ਉਹ ਇਹਨਾਂ ਢਾਲਾਂ ਦੇ ਵਿੱਚੋਂ ਨਹੀਂ ਸੀ ਲੰਘ ਸਕਦੀ।
ਜੀ।
ਉਧਰ ਮਹਾਂਪੁਰਖਾਂ ਦਾ ਚੋਲਾ ਪਿਆ, ਜਿਹਦੇ ਉੱਤੇ ਦਾਗ ਲੱਗੇ ਹੋਏ ਨੇ ਲੰਗਰਾਂ ਦੇ ਜਾਂ ਲਹੂ ਦੇ ਆਦਿ। ਉਹ ਮਹਾਂਪੁਰਖਾਂ ਦਾ ਚੋਲਾ ਹੈ ਜੀ।
ਅਜਾਪਾਲ ਸਿੰਘ ਜੀ ਦਾ ਚੋਲਾ ਹੈ।
ਹਾਂਜੀ ਜੀ। ਇਹ ਉਹਨਾਂ ਦੀਆਂ ਬਰਛੀਆਂ ਨੇ ਜੀ, ਕਰ ਕਮਲਾਂ ਦੀਆਂ। ਹਾਂਜੀ। ਤੇ ਸਭ ਤੋਂ ਇੱਕ ਹੋਰ ਇੱਥੇ ਪਾਵਨ ਸਥਾਨ ਤੇ ਨਾਯਾਬ ਗੱਲ ਹੈ ਕਿ ਇੱਥੇ ਮਹਾਂਪੁਰਖਾਂ ਦਾ ਜੋ ਇਹ ਜਿਹੜਾ ਇੱਕ ਕਛਹਿਰਾ ਹੈ ਜੀ।
ਅੱਛਾ।
ਇੰਨਾ ਵੱਡਾ ਕਛਹਿਰਾ ਕਿ ਇਹ ਇੰਨਾ ਵੱਡਾ ਹੈ ਕਿ 10 ਜਾਣੇ, 10 ਬੰਦੇ ਇੱਕ ਲਾਈਨ ਦੇ ਵਿੱਚ ਖੜ੍ਹੇ ਹੋ ਕੇ ਖੋਲ੍ਹਣ ਤਾਂ ਇਹ ਕਛਹਿਰਾ ਖੁੱਲ੍ਹਦਾ। ਆਪ ਜੀ ਆਹ ਮੂਹਰੀ ਵੇਖ ਹੀ ਸਕਦੇ ਹੋ ਕਿ ਕਿਤਨੀ ਵੱਡੀ ਹੈ।
ਬਿਲਕੁਲ।
ਸੋ ਇਹ ਜਿਹੜਾ ਇਹ ਕਛਹਿਰਾ ਹੈ, ਪ੍ਰਤੱਖ ਪ੍ਰਮਾਣ ਹੈ ਖਿਦਰਾਣੇ ਦੀ ਢਾਬ ਦੇ ਉੱਪਰ ਵਾਪਰੇ ਇਤਿਹਾਸ ਦਾ।
ਜੀ, ਬਿਲਕੁਲ।
ਹਾਂਜੀ, ਜਦੋਂ ਆਪਾਂ ਖਿਦਰਾਣੇ ਢਾਬ ਦਾ ਇਤਿਹਾਸ ਸੁਣਦੇ ਹਾਂ ਤੇ ਜਦੋਂ ਮੁਗਲਾਂ ਦੀ, ਤੁਰਕਾਂ ਦੀ ਫੌਜ ਆਈ, ਉਸ ਵੇਲੇ ਸਿੰਘਾਂ ਦੀ ਗਿਣਤੀ ਥੋੜ੍ਹੀ ਸੀ। ਉਹਨਾਂ ਨੇ ਆਪਣੇ ਕਛਹਿਰੇ, ਆਪਣੇ ਚਾਦਰੇ ਉਹ ਝਾੜੀਆਂ ਦੇ ਉੱਪਰ ਪਾ ਦਿੱਤੇ।
ਜੀ, ਬਿਲਕੁਲ।
ਤੁਰਕਾਂ ਦੀ ਫੌਜ ਨੂੰ ਲੱਗਿਆ ਵੀ ਇੱਥੇ ਤਾਂ ਤੰਬੂ ਲੱਗੇ ਹੋਏ ਨੇ। ਸੋ ਇਹ ਗੱਲ ਥੋੜ੍ਹੀ ਜਿਹੀ ਹਜਮ ਨਹੀਂ ਹੁੰਦੀ ਵੀ ਕਛਹਿਰੇ ਇੰਨੇ ਵੱਡੇ ਕਿੱਦਾਂ ਹੁੰਦੇ।
ਪਰ ਅੱਜ ਪ੍ਰਤੱਖ।
ਪਰ ਜਦੋਂ ਆਪਾਂ ਇਹ ਵੇਖਦੇ ਹਾਂ ਵੀ ਵਾਕਈ ਧੰਨ ਬਾਬਾ ਅਜਾਪਾਲ ਸਿੰਘ ਜੀ ਦੇ ਕਛਹਿਰੇ ਇਤਨੇ ਵੱਡੇ ਹੈ ਨਾ, ਵੀ ਜਿਨ੍ਹਾਂ ਨੂੰ ਖੋਲ੍ਹਣ ਦੇ ਵਿੱਚ ਵੀ ਬੜਾ 10 ਸਿੰਘਾਂ ਦੀ ਲੋੜ ਪੈਂਦੀ ਹੈ। ਸੋ ਇਹ ਪ੍ਰਤੱਖ ਪ੍ਰਮਾਣ ਹੈ ਵਾਕਈ ਉਸ ਵੇਲੇ ਜਿਹੜੇ ਸਿੰਘਾਂ ਦੇ ਕਛਹਿਰੇ ਕਿੰਨੇ ਕਿੰਨੇ ਵੱਡੇ ਹੋਣਗੇ। ਸੋ ਇੱਥੇ ਕਛਹਿਰੇ ਮਹਾਂਪੁਰਖਾਂ ਦੇ ਉਹ ਵੀ ਸਾਂਭ ਕੇ ਰੱਖੇ ਹੋਏ ਨੇ ਜੀ।